ਇਹ ਸੂਪ ਬਦਲ ਦੇਗਾ ਕੈਸਟਰੋਲ ਦਾ ਰੂਪ। ਆਮ ਬੰਦਾ ਜਿਹੜਾ ਇਸ ਵੇਲੇ ਇਸ ਵੀਡੀਓ ਨੂੰ ਦੇਖ ਰਿਹਾ ਹੈ, ਸਾਨੂੰ ਸੁਣ ਰਿਹਾ ਹੈ, ਉਹਨੂੰ ਕਿਵੇਂ ਪਤਾ ਲੱਗੇ ਵੀ ਕਿਤੇ ਮੈਨੂੰ ਖੂਨ ਗਾੜੇ ਕਰਕੇ ਤਾਂ ਨਹੀਂ ਕੋਈ ਦਿੱਕਤ ਪਰੇਸ਼ਾਨੀ ਹੋ ਰਹੀ, ਕੈਸਟਰੋਲ ਵਧੇ ਹੋਣ ਕਰਕੇ ਤਾਂ ਨਹੀਂ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ?
ਹਾਂ, ਮਹਿਸੂਸ ਕਰੇਗਾ ਕਿ ਉਹਦੀ ਬਾਡੀ ਦੇ ਵਿੱਚ ਵੀਕਨੈਸ ਆ ਰਹੀ ਹੈ, ਉਹਦੀ ਬਾਡੀ ਪਹਿਲਾਂ ਨਾਲੋਂ ਕੁਝ ਕਮਜ਼ੋਰੀ ਮਹਿਸੂਸ ਕਰਦੀ ਪਈ ਹੈ, ਜਿਹੜੇ ਬੰਦੇ ਦਾ ਬੈਡ ਕੋਲੇਸਟ੍ਰੋਲ ਵੱਧ ਚੁੱਕਿਆ ਹੋਇਆ। ਦੂਸਰੇ ਨੰਬਰ ਤੇ ਉਹਦੇ ਸਕਿਨ ਦੇ ਉੱਪਰ, ਚਮੜੀ ਦੇ ਉੱਪਰ ਚਿੱਟੇ ਚਿੱਟੇ ਦਾਗ ਤੁਸੀਂ ਅਕਸਰ ਦੇਖੇ ਹੋਣਗੇ। ਬਹੁਤ ਸਾਰੇ ਦਰਸ਼ਕ ਜਿਹੜੇ ਦੇਖ ਰਹੇ ਨੇ, ਉਹ ਮਹਿਸੂਸ ਕਰਨਗੇ ਕਿ ਉਹਨਾਂ ਦੀ ਬਾਡੀ ਦੇ ਉੱਪਰ ਚਿੱਟੇ ਚਿੱਟੇ, ਅਲੱਗ-ਅਲੱਗ ਬਾਡੀ ਦੇ ਪਾਰਟਸ ਦੇ ਉੱਪਰ ਚਿੱਟੇ ਚਿੱਟੇ ਸਪੌਟ ਬਣ ਜਾਂਦੇ ਨੇ, ਦਾਗ ਬਣ ਜਾਂਦੇ ਨੇ।
ਅੱਜ ਕੱਲ ਬੜਾ ਰੌਲਾ ਪਿਆ ਹੋਇਆ ਹੈ, ਜਿਹੜਾ ਵੀ ਟੈਸਟ ਖਾਲੀ ਪੇਟ ਬੰਦਾ ਕਰਾ ਲੈਂਦਾ ਹੈ, ਉਹ ਹਰੇਕ ਹੀ ਕਹਿੰਦਾ ਜੀ ਕੈਸਟਰੋਲ ਵਧਿਆ ਹੋਇਆ, ਕੈਸਟਰੋਲ ਵਧਿਆ ਜੀ, ਕੈਸਟਰੋਲ ਵਧ ਗਿਆ, ਖੂਨ ਗਾੜਾ ਹੋ ਗਿਆ, ਫਟਾਫਟ ਹੱਲ ਕਰ ਲਓ, ਫਟਾਫਟ ਹੱਲ ਕਰ ਲਓ।
ਕੋਲੇਸਟ੍ਰੋਲ ਦੋ ਤਰ੍ਹਾਂ ਦੇ ਹੁੰਦੇ ਨੇ, ਜਿਹਦੇ ਵਿੱਚੋਂ ਬੈਡ ਕੋਲੇਸਟ੍ਰੋਲ ਜਿਹੜਾ ਅੱਜ ਬੜੀ ਤੇਜ਼ੀ ਨਾਲ ਬਾਡੀ ਦੇ ਵਿੱਚ ਫੈਲਦਾ ਪਿਆ ਹੈ, ਵੱਧਦਾ ਪਿਆ ਹੈ। ਔਰ ਜਦ ਜਿਵੇਂ ਹੀ ਇਹ ਵੱਧਦਾ ਹੈ, ਤਾਂ ਜਿਵੇਂ ਤੁਸੀਂ ਪਹਿਲਾਂ ਹੀ ਕਲੀਅਰ ਕਰ ਦਿੱਤਾ ਹੋਇਆ ਕਿ ਜੇ ਬੈਡ ਕੋਲੇਸਟ੍ਰੋਲ ਵਧੇਗਾ ਤਾਂ ਸਾਡੇ ਸਰੀਰ ਦੇ ਵਿੱਚ ਸਾਡੇ ਹਾਰਟ ਦੇ ਫੰਕਸ਼ਨਿੰਗ ਚੇਂਜ ਹੋਏਗੀ ਔਰ ਹਾਰਟ ਅਟੈਕ ਦੇ ਜਿਹੜੇ ਚਾਂਸਸ ਉਹ ਵੱਧ ਜਾਣਗੇ।
ਖੂਨ ਗਾੜੇ ਦੀ ਮੈਡੀਸਨ ਬਣ
ਮੈਡੀਸਨ ਬਣ ਚੁੱਕੀ ਹੈ, ਉਹ ਦਵਾਈ ਬਣ ਚੁੱਕੀ ਹੈ, ਜਿਹੜੇ ਜਿਹੜਾ ਕਿ ਇਹ ਚੀਜ਼ਾਂ ਸਾਰੀਆਂ ਰਸੋਈ 'ਚ ਪਈਆਂ ਨੇ। ਅੱਧਾ ਕੱਪ ਜਿਹੜਾ ਹੈ, ਉਹਨੂੰ ਬਚਾਉਣ ਤੋਂ ਬਾਅਦ ਉਹ ਤੁਹਾਡਾ ਇੱਕ ਉਹ ਸੂਪ ਬਣ ਜਾਏਗਾ ਫਰੂਕੀ ਸਾਹਿਬ, ਜਿਹੜਾ ਤੁਹਾਡੇ ਬੈਡ ਕੋਲੇਸਟ੍ਰੋਲ ਨੂੰ ਖਤਮ ਕਰਕੇ ਗੁੱਡ ਕੋਲੇਸਟ੍ਰੋਲ ਨੂੰ ਇਨਹਾਂਸ ਕਰੇਗਾ। ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇਹ ਰਾਮਬਾਣ ਇਲਾਜ ਹੈ ਉਹਨਾਂ ਪੇਸ਼ੈਂਟਾਂ ਵਾਸਤੇ ਜਿਨ੍ਹਾਂ ਦਾ ਲਗਾਤਾਰ ਜਿਹੜਾ ਕੋਲੇਸਟ੍ਰੋਲ ਉਹ ਵਧਦਾ ਜਾ ਰਿਹਾ। ਉਹਦੇ ਅੱਠ ਤੋਂ ਦਸ ਡ੍ਰੌਪਸ ਇਸ ਤਰੀਕੇ ਨਾਲ ਆਪਾਂ ਪਾਣੀ 'ਚ ਪਾ ਕੇ ਇਹਨੂੰ ਆਪਾਂ ਪੀ ਲੈਣਾ ਔਰ ਇਹ ਉਹ ਦਵਾਈ ਬਣ ਚੁੱਕੀ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਾਰਟ ਅਟੈਕ ਦੀ ਸਮੱਸਿਆ ਤੁਹਾਨੂੰ ਆਉਣ ਵਾਲੀ ਸੀ, ਉਹਦੇ ਤੋਂ ਤੁਹਾਨੂੰ ਪਹਿਲਾਂ ਹੀ ਪ੍ਰੋਟੈਕਟ ਕਰ ਦੇਗੀ, ਪਹਿਲਾਂ ਹੀ ਬਚਾ ਦੇਗੀ। ਜਿੰਨੀ ਵੀ ਵਨਸਪਤੀ ਦਾ ਤੇਲ ਹੈ, ਜਿਹਦੇ ਵਿੱਚ ਅ, ਸਭ ਤੋਂ ਪਹਿਲੇ ਨੰਬਰ ਤੇ ਸਰੋਂ ਦਾ ਤੇਲ ਆ ਗਿਆ, ਤੋਰੀਏ ਦਾ ਤੇਲ ਆ ਗਿਆ, ਸੂਰਜਮੁਖੀ ਦਾ ਤੇਲ ਆ ਗਿਆ, ਜਿੰਨੇ ਵੀ ਪਲਾਂਟਸ ਦੇ ਵਿੱਚੋਂ ਨਿਕਲੇ ਹੋਏ ਤੇਲ ਨੇ, ਅ, ਇਹਦੇ ਵਿੱਚ ਮੂੰਗਫਲੀ ਦਾ ਤੇਲ ਆ ਜਾਂਦਾ ਹੈ, ਤਿਲਾਂ ਦਾ ਤੇਲ ਆ ਜਾਂਦਾ ਹੈ। ਇਹ ਸਾਰੇ ਦੇ ਸਾਰੇ ਤੇਲ ਸਾਡੇ ਬਾਡੀ ਦੇ ਵਿੱਚ ਗੁੱਡ ਕੋਲੇਸਟ੍ਰੋਲ ਨੂੰ ਵਧਾ ਕੇ ਬੈਡ ਕੋਲੇਸਟ੍ਰੋਲ ਨੂੰ ਖਤਮ ਕਰਦੇ ਨੇ।
ਇਹ ਸੂਪ ਬਦਲ ਦੇਗਾ ਕੈਸਟਰੋਲ ਦਾ ਰੂਪ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਅੱਜ ਜਿਹੜੇ ਲੋਕਾਂ ਨੇ ਕਦੇ ਟੈਸਟ ਕਰਵਾਇਆ ਤੇ ਡਾਕਟਰ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਹਾਡਾ ਤਾਂ ਕੈਸਟਰੋਲ ਵਧਿਆ ਹੋਇਆ ਹੈ, ਯਾਨੀ ਕਿ ਜਿਹੜਾ ਤੁਹਾਡਾ ਖੂਨ ਹੈ ਉਹ ਗਾੜਾ ਹੋ ਚੁੱਕਿਆ ਹੈ, ਜਿਸ ਕਰਕੇ ਤੁਹਾਨੂੰ ਥਾਂ-ਥਾਂ ਦੇ ਉੱਤੇ ਦਰਦ ਹੋ ਰਿਹਾ ਹੈ, ਜਿਸ ਕਰਕੇ ਤੁਹਾਨੂੰ ਬੀਪੀ ਹੋ ਰਿਹਾ ਹੈ, ਜਿਸ ਕਰਕੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਹਾਰਟ ਅਟੈਕ ਦਾ ਖਤਰਾ ਹੈ ਜਿਹੜਾ ਉਹ ਵੱਧ ਗਿਆ ਹੈ। ਅਜਿਹੇ ਦੇ ਵਿੱਚ ਡਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਕੁਦਰਤ ਨੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਰਸੋਈ ਦੇ ਵਿੱਚ ਰੱਖੀਆਂ ਨੇ ਜੋ ਖੂਨ ਗਾੜੇ ਨੂੰ ਬਦਲ ਦਿੰਦੀਆਂ ਨੇ, ਯਾਨੀ ਕਿ ਉਹਦੇ ਨਾਰਮਲ ਰੂਪ ਦੇ ਵਿੱਚ ਲਿਆਉਂਦੀਆਂ ਨੇ। ਅੱਜ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ, ਲਸਣ ਵਾਲਾ, ਟਮਾਟਰ ਵਾਲਾ, ਅਦਰਕ ਵਾਲਾ, ਦਾਲਚੀਨੀ ਵਾਲਾ ਤੇ ਨਿੰਬੂ ਵਾਲਾ। ਬਹੁਤ ਥੋੜੇ ਸਮੇਂ ਦੇ ਵਿੱਚ ਜਿਹੜਾ ਤੁਹਾਡਾ ਕੈਸਟਰੋਲ ਹੈਗਾ ਵਧਿਆ ਹੋਇਆ, ਜਿਹੜਾ ਬੈਡ ਕੈਸਟਰੋਲ ਹੈਗਾ ਖਾਸ ਕਰਕੇ, ਉਸ ਦਾ ਕੰਮ ਹਮੇਸ਼ਾ ਲਈ ਤਮਾਮ ਕਰ ਸਕਦਾ ਹੈ ਜਿਹੜਾ ਇਹ ਨੁਸਖਾ ਫਾਰਮੂਲਾ। ਸਾਡੇ ਨਾਲ ਨੇ ਨੁਸਖਾ ਫਾਰਮੂਲਾ ਦੇਣ ਵਾਲੇ ਡਾਕਟਰ ਗੁਰਿੰਦਰ ਸਿੰਘ ਰਾਏ, ਨਿਊ ਅੰਮ੍ਰਿਤਸਰ ਤੋਂ ਹਮੇਸ਼ਾ ਹੀ ਬੈਠਦੇ ਨੇ ਔਰ ਆਪਣੇ ਨੁਸਖੇ ਫਾਰਮੂਲੇ ਨਾਲ ਲੋਕਾਂ ਦਾ ਕਾਫੀ ਜ਼ਿਆਦਾ ਇਸ ਵੇਲੇ ਫਾਇਦਾ ਕਰ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਹਕੀਕਤ ਟੀਵੀ ਦਾ ਇੱਕ ਵਾਰ ਫਿਰ ਸਾਡੇ ਗ੍ਰਹਿ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। Thank you.
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਨੁਸਖਾ ਫਾਰਮੂਲਾ ਤੁਹਾਡੇ ਕੋਲੋਂ ਪੁੱਛੀਏ, ਸਾਨੂੰ ਇਹ ਸਮਝਾਓ ਕਿ ਅੱਜ ਕੱਲ੍ਹ ਬੜਾ ਰੌਲਾ ਪਿਆ ਹੋਇਆ ਹੈ, ਜਿਹੜਾ ਵੀ ਟੈਸਟ ਖਾਲੀ ਪੇਟ ਬੰਦਾ ਕਰਾ ਲੈਂਦਾ ਹੈ ਉਹ ਹਰੇਕ ਹੀ ਕਹਿੰਦਾ ਜੀ ਕੈਸਟਰੋਲ ਵਧਿਆ ਹੋਇਆ, ਕੈਸਟਰੋਲ ਵਧਿਆ ਜੀ, ਕੈਸਟਰੋਲ ਵਧ ਗਿਆ, ਖੂਨ ਗਾੜਾ ਹੋ ਗਿਆ, ਫਟਾਫਟ ਹੱਲ ਕਰ ਲਓ, ਫਟਾਫਟ ਹੱਲ ਕਰ ਲਓ।
ਵੇਖੋ ਜੀ, ਇਹ ਬਹੁਤ ਹੀ ਗੰਭੀਰ ਵਿਸ਼ਾ ਹੈ ਔਰ ਇਹਦਾ ਹੱਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਕੋਲੇਸਟ੍ਰੋਲ ਸਾਰੇ ਹੀ ਜਾਣਦੇ ਨੇ ਇਸ ਗੱਲ ਨੂੰ ਕਿ ਕੋਲੇਸਟ੍ਰੋਲ ਦੋ ਤਰ੍ਹਾਂ ਦੇ ਹੁੰਦੇ ਨੇ, ਜਿਹਦੇ ਵਿੱਚੋਂ ਬੈਡ ਕੋਲੇਸਟ੍ਰੋਲ ਜਿਹੜਾ ਅੱਜ ਬੜੀ ਤੇਜ਼ੀ ਨਾਲ ਬਾਡੀ ਦੇ ਵਿੱਚ ਫੈਲਦਾ ਪਿਆ, ਵੱਧਦਾ ਪਿਆ, ਔਰ ਜਦ ਜਿਵੇਂ ਹੀ ਇਹ ਵੱਧਦਾ ਹੈ ਤਾਂ ਜਿਵੇਂ ਤੁਸੀਂ ਪਹਿਲਾਂ ਹੀ ਕਲੀਅਰ ਕਰ ਦਿੱਤਾ ਹੋਇਆ ਕਿ ਜੇ ਬੈਡ ਕੋਲੇਸਟ੍ਰੋਲ ਵਧੇਗਾ ਤਾਂ ਸਾਡੇ ਸਰੀਰ ਦੇ ਵਿੱਚ ਸਾਡੇ ਹਾਰਟ ਦੇ ਫੰਕਸ਼ਨਿੰਗ ਚੇਂਜ ਹੋਏਗੀ ਔਰ ਹਾਰਟ ਅਟੈਕ ਦੇ ਜਿਹੜੇ ਚਾਂਸਸ ਉਹ ਵੱਧ ਜਾਣਗੇ। ਸੋ ਇਸ ਕਰਕੇ ਜਿਹੜਾ ਇਹ ਵਿਸ਼ਾ ਹੈ ਇਹ ਬੜਾ ਗੰਭੀਰ ਹੈ ਔਰ ਇਹ ਦਰਸ਼ਕਾਂ ਦੇ ਲਈ ਬਹੁਤ ਹੈਲਪਫੁਲ ਵੀ ਹੋਣ ਵਾਲਾ ਹੈ ਅੱਜ ਦੀ ਜਿਹੜੀ ਵੀਡੀਓ ਹੈ, ਕਿਉਂਕਿ ਅੱਜ ਹਰ ਇੱਕ ਘਰ ਦੇ ਵਿੱਚ ਜੇ ਪੰਜ ਮੈਂਬਰ ਨੇ ਉਹਦੇ ਵਿੱਚੋਂ ਤਿੰਨ ਬਿਮਾਰ ਚੱਲਦੇ ਪਏ ਔਰ ਤਿੰਨ ਦੇ ਵਿੱਚੋਂ ਦੋ ਨੂੰ ਕੋਲੇਸਟ੍ਰੋਲ ਵਧੇ ਦੀ ਮਾਤਰਾ ਜਿਹੜੀ ਉਹ ਆ ਹੀ ਰਹੀ ਹੋਈ ਹੈ।
ਖਾਸ ਖਾਸ ਕਰਕੇ ਜਦੋਂ ਬਜ਼ੁਰਗਾਂ ਦੀ ਅਸੀਂ ਗੱਲ ਕਰ ਲੈਂਦੇ ਹਾਂ, ਬਜ਼ੁਰਗਾਂ 'ਚ ਬੜੀ ਦਿੱਕਤ ਹੈਗੀ ਹੈ ਜਿਹੜੇ ਪੰਜਾਹ ਸਾਲ ਜਾਂ ਸੱਠ ਸਾਲ ਤੋਂ ਉੱਪਰ ਹੋ ਗਏ ਨੇ।
ਬਿਲਕੁਲ ਜੀ, ਉਹਨਾਂ ਦੇ ਵਿੱਚ ਕਿਉਂਕਿ ਇੱਕ ਤਾਂ ਸਾਡਾ ਖਾਣ ਪੈਣ ਉਸ ਤਰੀਕੇ ਨਾਲ ਹੋ ਹੋ ਗਿਆ, ਦੂਸਰਾ ਉਹਨਾਂ ਦੀ ਜਿਹੜੀ ਬਾਡੀ ਐਕਟੀਵਿਟੀ ਨਹੀਂ ਹੈਗੀ ਜਿਹਦਾ ਕਰਕੇ ਉਹਨਾਂ ਨੂੰ ਇਹ ਸਮੱਸਿਆ ਆ ਰਹੀ ਹੈ, ਤੀਸਰਾ ਬਜ਼ੁਰਗ ਬੰਦਾ ਜਿਹੜਾ ਹੈ ਉਹ ਵਰਜਿਸ਼ ਨਹੀਂ ਕਰਦਾ ਜਾਂ ਉਹ ਚਟਪਟਾ ਵੀ ਖਾ ਲੈਂਦਾ, ਜੋ ਹਰ ਤਰੀਕੇ ਦਾ ਜੋ ਬਣਿਆ ਉਹ ਕਹਿੰਦਾ ਵੀ ਮੈਨੂੰ ਦੇ ਦਿਓ ਜੇ, ਤਾਂ ਉਹ ਇਸ ਚੀਜ਼ ਦਾ ਅਣਜਾਣ ਹੁੰਦਾ ਹੈ ਕਿ ਬਾਡੀ ਦੇ ਵਿੱਚ ਕੀ ਕੁਝ ਚੱਲ ਰਿਹਾ। ਔਰ ਇੱਕ ਵੱਡੀ ਚੀਜ਼ ਹੈ ਕਿ ਉਮ ਵੱਧਦੀ ਹੋਈ ਉਮਰ ਦੇ ਨਾਲ ਸਾਡੇ ਆਰਗਨਸ ਦੇ ਜਿਹੜੇ ਫੰਕਸ਼ਨ ਨੇ ਉਹ ਸਲੋ ਹੋ ਜਾਂਦੇ ਨੇ, ਉਹਨਾਂ ਦੀ ਵਰਕਿੰਗ ਪ੍ਰੋਸੈਸ ਹੈ ਜਿਹੜਾ ਉਹ ਸਲੋ ਹੋ ਜਾਂਦਾ, ਤਾਂ ਉੱਥੇ ਜਾ ਕੇ ਵੀ ਜਿਹੜੀ ਇਹ ਦਿੱਕਤ ਉਹ ਬਜ਼ੁਰਗਾਂ ਦੇ ਵਿੱਚ ਜ਼ਿਆਦਾ ਆ ਜਾਂਦੀ ਹੈ।
ਅੱਛਾ ਡਾਕਟਰ ਸਾਹਿਬ, ਚਲੋ ਤੁਹਾਨੂੰ ਤਾਂ ਜਿਹੜਾ ਬੰਦੇ ਦਾ ਚਿਹਰਾ ਦੇਖ ਕੇ, ਨਬਜ਼ ਪੜ੍ਹ ਕੇ ਜਾਂ ਬੰਦੇ ਦੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚੋਂ ਬਿਊਰਾ ਲੈ ਕੇ ਤੁਹਾਨੂੰ ਤਾਂ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਕੋਲੇਸਟ੍ਰੋਲ ਹੈਗਾ ਉਹ ਵਧਿਆ ਹੋਇਆ, ਤੇ ਇੱਕ ਆਮ ਬੰਦਾ ਜਿਹੜਾ ਇਸ ਵੇਲੇ ਇਸ ਵੀਡੀਓ ਨੂੰ ਦੇਖ ਰਿਹਾ ਹੈ, ਸਾਨੂੰ ਸੁਣ ਰਿਹਾ ਹੈ, ਉਹਨੂੰ ਕਿਵੇਂ ਪਤਾ ਲੱਗੇ ਵੀ ਕਿਤੇ ਮੈਨੂੰ ਖੂਨ ਗਾੜੇ ਕਰਕੇ ਤਾਂ ਨਹੀਂ ਕੋਈ ਦਿੱਕਤ ਪਰੇਸ਼ਾਨੀ ਹੋ ਰਹੀ, ਕੋਲੇਸਟ੍ਰੋਲ ਵਧੇ ਹੋਣ ਕਰਕੇ ਤਾਂ ਨਹੀਂ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ?
ਹਾਂ, ਉਹਦੇ ਵਿੱਚ ਜੇ ਉਹਨੇ ਉਹਦੀ ਬਾਡੀ 'ਚ ਕਿੰਨਾ ਕੋਲੇਸਟ੍ਰੋਲ ਵੱਧ ਚੁੱਕਿਆ, ਇਹਦੀ ਤਾਂ ਰਿਪੋਰਟ ਤੋਂ ਹੀ ਪਤਾ ਚੱਲੇਗਾ ਵੀ ਕਿੰਨਾ ਵਧਿਆ। ਬਟ ਜੇ ਉਹਦੀ ਬਾਡੀ 'ਚ ਵੱਧ ਚੁੱਕਿਆ, ਉਹਨੂੰ ਲੱਛਣ ਕੀ ਆ ਰਹੇ ਨੇ, ਕੀ ਸਿੰਪਟਮ ਆ ਰਹੇ ਨੇ, ਅਗਰ ਉਹਨੇ ਇਸ ਚੀਜ਼ ਨੂੰ ਸਮਝਣਾ ਤਾਂ ਸਭ ਤੋਂ ਪਹਿਲਾਂ ਉਹ ਇਸ ਚੀਜ਼ ਨੂੰ ਮਹਿਸੂਸ ਕਰੇਗਾ ਕਿ ਉਹਦੀ ਬਾਡੀ ਦੇ ਵਿੱਚ ਵੀਕਨੈਸ ਆ ਰਹੀ ਹੈ, ਉਹਦੀ ਬਾਡੀ ਪਹਿਲਾਂ ਨਾਲੋਂ ਕੁਝ ਕਮਜ਼ੋਰੀ ਮਹਿਸੂਸ ਕਰਦੀ ਪਈ ਹੈ, ਜਿਹੜੇ ਬੰਦੇ ਦਾ ਬੈਡ ਕੋਲੇਸਟ੍ਰੋਲ ਵੱਧ ਚੁੱਕਿਆ ਹੋਇਆ। ਦੂਸਰੇ ਨੰਬਰ ਤੇ ਉਹਦੇ ਸਕਿਨ ਦੇ ਉੱਪਰ, ਚਮੜੀ ਦੇ ਉੱਪਰ ਚਿੱਟੇ ਚਿੱਟੇ ਦਾਗ ਤੁਸੀਂ ਅਕਸਰ ਦੇਖੇ ਹੋਣਗੇ। ਬਹੁਤ ਸਾਰੇ ਦਰਸ਼ਕ ਜਿਹੜੇ ਦੇਖ ਰਹੇ ਨੇ, ਉਹ ਮਹਿਸੂਸ ਕਰਨਗੇ ਕਿ ਉਹਨਾਂ ਦੀ ਬਾਡੀ ਦੇ ਉੱਪਰ ਚਿੱਟੇ ਚਿੱਟੇ, ਅਲੱਗ-ਅਲੱਗ ਬਾਡੀ ਦੇ ਪਾਰਟਸ ਦੇ ਉੱਪਰ ਚਿੱਟੇ ਚਿੱਟੇ ਸਪੌਟ ਬਣ ਜਾਂਦੇ ਨੇ, ਦਾਗ ਬਣ ਜਾਂਦੇ ਨੇ, ਜਿਸ ਤੋਂ ਉਹਨਾਂ ਨੂੰ ਇਹ ਅੰਦਾਜ਼ਾ ਲੱਗ ਸਕਦਾ ਕਿ ਉਹਦੀ ਬਾਡੀ ਦੇ ਵਿੱਚ ਬੈਡ ਕੋਲੇਸਟ੍ਰੋਲ ਜਿਹੜਾ ਉਹ ਵੱਧ ਰਿਹਾ। ਔਰ ਤੀਸਰੇ ਨੰਬਰ ਤੇ ਫਰੂਕੀ ਸਾਹਿਬ, ਇੱਕ ਬੜੀ ਧਿਆਨ ਦੇਣ ਵਾਲੀ ਚੀਜ਼ ਹੈ। ਬਹੁਤ ਸਾਰੇ ਲੇਡੀਜ਼ ਔਰ ਜੈਂਟਸ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਅੱਖਾਂ ਦੀ ਜਿਹੜੀ ਇਹ ਪਰਤ ਹੈ, ਇਸ ਜਗ੍ਹਾ ਦੇ ਉੱਪਰ ਜ਼ਖਮ ਬਣ ਜਾਂਦੇ ਨੇ, ਇੱਕ ਗੰਢ ਗੰਢ ਜੀ ਅਲੱਗ ਤੋਂ ਨਜ਼ਰ ਆਉਂਦੀ ਹੈ, ਬੜੀ ਆਊਟ ਲੱਗਦੀ ਹੈ, ਔਰ ਦੂਰੋਂ ਦੇਖਣ ਵਾਲੇ ਨੂੰ ਪਤਾ ਲੱਗਦਾ ਕਿ ਇਹਦੇ ਅੱਖ ਦੇ ਉੱਪਰ ਇਸ ਉੱਪਰ ਉੱਪਰਲੀ ਸਾਈਡ ਜਿਹੜਾ ਹੈ ਉਹ ਕੁਝ ਲੱਗਿਆ ਹੋਇਆ ਜਾਂ ਬਣਿਆ ਹੋਇਆ।
ਉਹ ਅਲੱਗ। ਹਾਂਜੀ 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 ਬੜੀ ਔਟ ਜੀ ਲੱਗਦੀ ਹੈ ਜੀ,
ਤਾਂ ਉਹ ਉਹ ਵੀ ਉਸ ਇਨਸਾਨ ਦਾ ਬਣ ਰਿਹਾ ਜਿਹਦਾ ਬੈਡ ਕੋਲੇਸਟ੍ਰੋਲ ਵਧਿਆ ਹੋਇਆ, ਨਿਸ਼ਾਨ ਅਲੱਗ ਤੋਂ ਮਾਸ ਜਿਹਾ ਬਣ ਜਾਂਦਾ, ਤਾਂ ਉਹ ਵੀ ਉਹਨਾਂ ਦਾ ਬਣ ਰਿਹਾ ਜਿਨ੍ਹਾਂ ਦਾ ਬੈਡ ਕੋਲੇਸਟ੍ਰੋਲ ਜਿਹੜਾ ਉਹ ਹਾਈ ਹੋਇਆ ਹੋਇਆ।
ਮਤਲਬ ਨਿਸ਼ਾਨ ਜੇ ਬਣ ਜਾਂਦੇ ਨੇ, ਇੱਕ ਅਲੱਗ ਮਾਸ ਜਿਹਾ ਬਣ ਜਾਂਦਾ।
ਔਰ ਬੈਡ ਕੋਲੇਸਟ੍ਰੋਲ ਹਾਈ ਹੋਣ ਤੋਂ ਬਾਅਦ ਪੇਟ ਦੇ ਵਿੱਚ ਮੱਠੀ ਮੱਠੀ ਦਰਦ, ਅਕਿਊਟ ਦਰਦ ਜਿਹੜੀ ਹੈ ਉਹ ਵੀ ਬਣ ਜਾਂਦੀ ਹੈ। ਕਦੀ ਦਰਦ ਹੋ ਗਈ, ਕਦੀ ਬੰਦ ਹੋ ਗਈ, ਆਪਣੇ ਆਪ ਹੋ ਜਾਂਦੀ, ਆਪਣੇ ਆਪ ਬੰਦ ਹੋ ਜਾਂਦੀ। ਇਹ ਵੀ ਇੱਕ ਸਿੰਪਟਮ ਹੈ ਬੈਡ ਕੋਲੇਸਟ੍ਰੋਲ ਵਧਣ ਦਾ। ਔਰ ਇਹਦੇ ਵਿੱਚ ਖਾਸ ਕਰਕੇ ਜਿਹੜੇ ਸਾਡੇ ਹੱਥ ਤੇ ਪੈਰ ਨੇ, ਉਸ ਉਹ ਠੰਡੇ ਰਹਿੰਦੇ ਨੇ। ਅਕਸਰ ਵੇਖਿਆ ਕਿ ਪੈਰਾਂ ਹੱਥਾਂ ਤੋਂ ਸੇਕ ਵੀ ਨਿਕਲਦਾ, ਪਰ ਜਿਨ੍ਹਾਂ ਦਾ ਬੈਡ ਕੋਲੇਸਟ੍ਰੋਲ ਵੱਧ ਜਾਂਦਾ ਉਹਨਾਂ ਦੇ ਹੱਥ ਪੈਰ ਠੰਡੇ ਰਹਿੰਦੇ ਨੇ। ਔਰ ਨਾੜਾਂ ਦੇ ਵਿੱਚ ਜਦੋਂ ਕੋਲੇਸਟ੍ਰੋਲ ਬਣਦਾ, ਨਾੜਾਂ ਦੇ ਵਿੱਚ ਬਲੋਕੇਜ ਬਣਦੀ ਹੈ, ਤਾਂ ਜਿਹੜਾ ਨਮਨੈਸ ਹੈ, ਹੱਥ ਪੈਰ ਸੁੰਨ ਹੋਣ ਦੀ ਸਮੱਸਿਆ, ਉਹਦੇ ਵਿੱਚ ਵੀ ਜਿਨ੍ਹਾਂ ਦਾ ਇਹ ਚੀਜ਼ ਹੋ ਰਹੀ ਆ, ਉਹ ਵੀ ਆਪਣਾ ਇਸ ਚੀਜ਼ ਵੱਲ ਧਿਆਨ ਦੇ ਲੈਣ ਕਿ ਉਹਨਾਂ ਦੀ ਬਾਡੀ ਦੇ ਵਿੱਚ ਵੀ ਬੈਡ ਕੋਲੇਸਟ੍ਰੋਲ ਜਿਹੜਾ ਉਹ ਹਾਈ ਹੋ ਚੁੱਕਿਆ ਹੈ।
ਡਾਕਟਰ ਸਾਹਿਬ, ਤੁਸੀਂ ਬਾਰ-ਬਾਰ ਇੱਕ ਗੱਲ ਕਰ ਰਹੇ ਹੋ, bad cholesterol, bad cholesterol, bad cholesterol. ਇਹ ਚੰਗਾ ਵੀ ਹੁੰਦਾ ਜੀ? ਕੈਸਟਰੋਲ ਤਾਂ ਮਾੜਾ ਹੀ ਹੈ ਜੀ।
ਹਾਂ, ਨਹੀਂ, ਬਿਲਕੁਲ ਜੀ, ਚੰਗਾ ਵੀ ਹੁੰਦਾ। ਸਾਡੀ ਬਾਡੀ ਨੂੰ ਜਿਹੜਾ ਲੀਵਰ ਸਾਡਾ, ਲੀਵਰ ਇਹ ਸਾਡੇ ਕੋਲੇਸਟ੍ਰੋਲ ਨੂੰ ਬਣਾਉਂਦਾ ਪਿਆ ਔਰ ਬਾਡੀ ਦੇ ਵਿੱਚ ਜੋ ਵੀ ਕੁਦਰਤ ਨੇ ਦਿੱਤਾ ਹੈ ਉਹ ਸਾਡੇ ਫਾਇਦੇ ਲਈ ਹੈ। ਕੈਸਟਰੋਲ ਸਾਡੀ ਬਾਡੀ ਲਈ ਬਹੁਤ ਹੀ ਵਧੀਆ ਇੱਕ ਪਦਾਰਥ ਹੈ ਸਾਡੀ ਬਾਡੀ ਦਾ, ਜਿਹੜਾ ਕਿ ਬਾਡੀ ਦੇ ਵਿੱਚ ਰਿਲੀਜ਼ ਹੁੰਦਾ, ਸਾਡਾ ਲੀਵਰ ਉਹਨੂੰ ਰਿਲੀਜ਼ ਕਰਦਾ ਹੈ। ਇਹਦਾ ਕੰਮ ਕੀ ਹੈ ਕਿ ਇਹਨੇ ਸਾਡੇ ਸੈੱਲ ਤੱਕ ਪਹੁੰਚਣਾ ਔਰ ਸੈੱਲ ਦੀ ਮੈਮਬਰੇਨ ਨੂੰ ਪ੍ਰੋਟੈਕਟ ਕਰਨਾ ਹੈ। ਇਹ ਇਹ ਕੋਲੇਸਟ੍ਰੋਲ ਦਾ, ਗੁੱਡ ਕੋਲੇਸਟ੍ਰੋਲ ਦਾ ਕੰਮ ਹੈ। ਪਰ ਜਿਵੇਂ ਹੀ ਅਸੀਂ ਚਿਕਨਾਹਟ ਵਾਲੀਆਂ ਚੀਜ਼ਾਂ ਖਾਂਦੇ ਹਾਂ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਜਿਹਦੇ ਨਾਲ ਲੀਵਰ ਨੂੰ ਉਹ ਖਾਣ ਤੋਂ ਬਾਅਦ ਉਸ ਚੀਜ਼ ਨੂੰ ਪਚਾਉਣ ਵਾਸਤੇ ਲੀਵਰ ਨੂੰ ਹਾਈ ਹਾਈ ਮਾਤਰਾ ਦੇ ਵਿੱਚ ਜਿਹੜਾ ਉਹ ਕੋਲੇਸਟ੍ਰੋਲ ਬਣਾਉਣਾ ਪੈਂਦਾ। ਜਦੋਂ ਹਾਈ ਮਾਤਰਾ 'ਚ ਬਣਾਏਗਾ ਤਾਂ ਉਹਦੇ ਵਿੱਚ ਜਦੋਂ ਜ਼ਿਆਦਾ ਕੁਆਂਟੀਟੀ 'ਚ ਬਣੇਗਾ ਤਾਂ ਉਹਦੇ ਵਿੱਚ ਕੁਝ ਗੁੱਡ ਤੇ ਕੁਝ ਬੈਡ ਵੀ ਐਡ ਹੋ ਜਾਂਦਾ। ਫਿਰ ਜਿਹੜਾ ਬੈਡ ਹੈ ਇਹ ਹੌਲੀ ਹੌਲੀ ਕਰਕੇ ਸਾਡਾ ਜਿੰਨਾ ਵੀ ਨਰਵਸ ਸਿਸਟਮ ਹੈ, ਜਿੰਨੀਆਂ ਵੀ ਨਰਵਜ਼ ਨੇ, ਉਹਨਾਂ ਨੂੰ ਬਲੌਕ ਕਰਨਾ ਸ਼ੁਰੂ ਕਰ ਦਿੰਦਾ। ਤਾਂ ਕੋਲੇਸਟ੍ਰੋਲ ਚੰਗਾ ਜਿਹੜਾ ਉਹ ਸਾਡੀ ਸਿਹਤ ਲਈ ਚੰਗਾ ਕੰਮ ਕਰਦਾ, ਜਿਹੜਾ ਬੈਡ ਹੈ ਉਹ ਸਾਡੇ ਲਈ ਬੈਡ ਇਫੈਕਟ ਪਾ ਰਿਹਾ ਹੈ।
ਅੱਛਾ, ਸਭ ਤੋਂ ਜ਼ਿਆਦਾ ਇਸ ਵੇਲੇ ਜਿਹੜਾ ਬੈਡ ਕੋਲੇਸਟ੍ਰੋਲ ਹੈਗਾ, ਜਿਹੜਾ ਕਿਹੜਾ ਉਹ ਸਾਡੀ ਰਸੋਈ ਦੇ ਵਿੱਚ ਕਿਹੜੀ ਚੀਜ਼ ਹੈ ਜਿਹਦੇ ਕਰਕੇ ਇਸ ਵੇਲੇ ਸਾਡਾ ਜਿਹੜਾ ਖੂਨ ਹੈਗਾ ਉਹ ਬਹੁਤ ਜ਼ਿਆਦਾ ਗਾੜਾ ਹੋ ਰਿਹਾ, ਲਗਾਤਾਰ ਹੋ ਰਿਹਾ?
ਇਹਦੇ ਵਿੱਚ ਫਰੂਕੀ ਸਾਹਿਬ, ਬੜੀ ਹੀ ਧਿਆਨ ਦੇਣ ਵਾਲੀ ਗੱਲ ਹੈ ਕਿ ਅਸੀਂ ਆਪਣੇ ਰੋਜ਼ਾ ਰੋਜ਼ ਜਿਹੜਾ ਖਾ ਪੀ ਰਹੇ ਹਾਂ, ਉਹਦੇ ਵਿੱਚ ਕਿਹੜੀਆਂ ਚੀਜ਼ਾਂ ਸਾਡੀ ਬੋਡੀ 'ਚ ਕੈਸਟਰੋਲ ਵਧਾ ਰਹੀਆਂ ਨੇ। ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆ ਜਾਂਦਾ ਹੈ ਸਾਡਾ ਜਿੰਨਾ ਵੀ ਅਸੀਂ ਮਟਨ ਤੇ ਚਿਕਨ ਖਾ ਰਹੇ ਹਾਂ। ਜਿੰਨੇ ਵੀ ਚਿਕਨ ਖਾਣ ਵਾਲੇ, ਮਟਨ ਖਾਣ ਵਾਲੇ ਦਰਸ਼ਕ ਜਾਂ ਪੇਸ਼ੈਂਟ ਸਾਨੂੰ ਦੇਖ ਰਹੇ ਨੇ, ਉਹ ਇਸ ਚੀਜ਼ ਵੱਲ ਧਿਆਨ ਦੇਣ ਕਿ ਜਿਹੜਾ ਵੀ ਜਿਹੜੇ ਵੀ ਪਰਸਨ ਇਸ ਚੀਜ਼ ਦਾ ਇਸਤੇਮਾਲ ਲਗਾਤਾਰ ਕਰਦੇ ਪਏ ਨੇ, ਉਹਨਾਂ ਦੀ ਬਾਡੀ ਦੇ ਵਿੱਚ ਬੈਡ ਕੋਲੇਸਟ੍ਰੋਲ ਵੱਧ ਚੁੱਕਿਆ ਹੈ। ਔਰ ਦੂਸਰੇ ਨੰਬਰ ਤੇ ਜਿੰਨੇ ਵੀ ਪੈਕੇਜਿੰਗ ਵਾਲੇ ਫੂਡ ਨੇ, ਪੈਕੇਜਿੰਗ ਦੇ ਵਿੱਚ ਜਿੰਨੇ ਵੀ ਤੁਸੀਂ ਗਿਣ ਲਓ ਉਨੇ ਥੋੜ੍ਹੇ ਆ, ਉਹ ਸਾਰੇ ਫੂਡ ਵੀ ਸਾਡੇ ਬੈਡ ਕੋਲੇਸਟ੍ਰੋਲ ਨੂੰ ਵਧਾ ਰਹੇ ਨੇ। ਔਰ ਤੀਸਰੇ ਨੰਬਰ ਤੇ ਆ ਗਿਆ ਸਰ, ਜਿੰਨਾ ਵੀ ਰਿਫਾਈਨਡ ਆਇਲ ਆ ਰਿਹਾ, ਉਹ ਅਲੱਗ-ਅਲੱਗ ਤਰੀਕੇ ਦੇ ਵਿੱਚ ਆ ਰਿਹਾ, ਜਿੰਨਾ ਵੀ ਰਿਫਾਈਨਡ ਆਇਲ ਆ ਰਿਹਾ, ਸਾਰੇ ਦਾ ਸਾਰਾ ਸਾਡੀ ਬਾਡੀ 'ਚ ਬੈਡ ਕੋਲੇਸਟ੍ਰੋਲ ਨੂੰ ਵਧਾ ਰਿਹਾ। ਤੁਸੀਂ ਧਿਆਨ ਦਿਓਗੇ ਕਿ ਜਦੋਂ ਇਹ ਰਿਫਾਈਨਡ ਆਇਲ ਜਿਹੜੇ ਮਾਰਕੀਟ 'ਚ ਫੈਕਟਰੀਆਂ 'ਚ ਬਣਦੇ ਪਏ ਨੇ, ਜਦੋਂ ਇਹ ਸਾਡੇ ਘਰਾਂ 'ਚ ਨਹੀਂ ਹੁੰਦੇ ਸੀਗੇ, ਉਦੋਂ ਕੋਈ ਵੀ ਪੇਸ਼ੈਂਟ ਹਾਰਟ ਦੀ ਪ੍ਰੋਬਲਮ ਤੋਂ ਪੀੜਤ ਨਹੀਂ ਸੀ ਜਾਂ ਕਿਸੇ ਨੂੰ ਵੀ ਹਾਰਟ ਅਟੈਕ ਨਹੀਂ ਆਉਂਦਾ ਸੀ। ਜਦੋਂ ਤੋਂ ਹੀ ਅਸੀਂ ਬਾਹਰਲਾ ਤੇਲ ਫੈਕਟਰੀਆਂ ਦਾ ਜਾਂ ਪੈਕਿੰਗ ਵਾਲਾ ਤੇਲ ਲੈਣਾ ਸ਼ੁਰੂ ਕੀਤਾ, ਹਾਰਟ ਅਟੈਕ ਦੀ ਸਮੱਸਿਆ ਉਦੋਂ ਤੋਂ ਵੱਧ ਚੁੱਕੀ ਹੈ। ਤਾਂ ਇਹ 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 ਨੇ ਸਾਡੇ ਖਾਣ ਪੀਣ ਦੇ ਵਿੱਚ ਚੀਜ਼ਾਂ। ਪਰ ਇਹਦੇ ਅਲਟਰਨੇਟਿਵ ਦੇ ਵਿੱਚ ਜੇ ਅਸੀਂ ਉਹਨੂੰ ਅਸੀਂ ਕਹਿੰਦੇ ਹਾਂ ਕਿ ਇਹ ਤਾਂ ਹੋ ਗਈਆਂ ਜਿਹੜੀਆਂ ਮਾੜੀਆਂ ਚੀਜ਼ਾਂ ਜੋ ਵਧਾ ਰਹੀਆਂ ਨੇ, ਪਰ ਇਹਨੂੰ ਬੈਲੈਂਸ ਕਰਨ ਵਾਸਤੇ ਸਾਡੀ ਕੁਦਰਤ ਨੇ ਇੰਨਾ ਵਧੀਆ ਆਇਲ ਸਾਨੂੰ ਦਿੱਤਾ ਹੋਇਆ ਹੈ, ਇੰਨੇ ਵਧੀਆ ਤੇਲ ਸਾਨੂੰ ਦਿੱਤੇ ਹੋਏ ਨੇ ਜਿਹੜੇ ਸਾਡੇ ਇਸ ਕੋਲੇਸਟ੍ਰੋਲ ਨੂੰ ਕੰਟਰੋਲ ਕਰ ਸਕਦੇ ਨੇ, ਬੈਡ ਕੋਲੇਸਟ੍ਰੋਲ ਨੂੰ ਘਟਾ ਕੇ ਔਰ ਜਿਹੜਾ ਗੁੱਡ ਕੋਲੇਸਟ੍ਰੋਲ ਆ ਉਹਦੀ ਮਾਤਰਾ ਨੂੰ ਹੋਰ ਇਨਹਾਂਸ, ਹੋਰ ਵਧਾ ਸਕਦੇ ਨੇ। ਉਹਦੇ ਵਿੱਚ ਫਰੂਕੀ ਸਾਹਿਬ, ਸਭ ਤੋਂ ਸੌਖੀ ਚੀਜ਼ ਤੇ ਸਿੰਪਲ ਚੀਜ਼ ਜੋ ਸਾਡੇ ਘਰਾਂ ਦੇ ਵਿੱਚ ਹੈ, ਸਰੋਂ ਦਾ ਤੇਲ। ਮਤਲਬ ਮੇਰੇ ਕਹਿਣ ਦਾ ਕਿ ਜਿੰਨੇ ਵੀ ਵਨਸਪਤੀ ਦਾ ਤੇਲ ਹੈ, ਜਿੰਨੀ ਵੀ ਵਨਸਪਤੀ ਦਾ ਤੇਲ ਹੈ, ਜਿਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਸਰੋਂ ਦਾ ਤੇਲ ਆ ਗਿਆ, ਤੋਰੀਏ ਦਾ ਤੇਲ ਆ ਗਿਆ, ਸੂਰਜਮੁਖੀ ਦਾ ਤੇਲ ਆ ਗਿਆ, ਜਿੰਨੇ ਵੀ ਪਲਾਂਟਸ ਦੇ ਵਿੱਚੋਂ ਨਿਕਲੇ ਹੋਏ ਤੇਲ ਨੇ, ਇਹਦੇ ਵਿੱਚ ਮੂੰਗਫਲੀ ਦਾ ਤੇਲ ਆ ਜਾਂਦਾ ਹੈ, ਤਿਲਾਂ ਦਾ ਤੇਲ ਆ ਜਾਂਦਾ, ਇਹ ਸਾਰੇ ਦੇ ਸਾਰੇ ਤੇਲ ਸਾਡੇ ਬਾਡੀ ਦੇ ਵਿੱਚ ਗੁੱਡ ਕੋਲੇਸਟ੍ਰੋਲ ਨੂੰ ਵਧਾ ਕੇ ਬੈਡ ਕੋਲੇਸਟ੍ਰੋਲ ਨੂੰ ਖਤਮ ਕਰਦੇ ਨੇ ਔਰ ਘਟਾ ਦਿੰਦੇ ਨੇ।
ਜੀ ਜੀ ਜੀ
ਇਹ ਹੈ ਸਾਡੀ ਬਾਡੀ ਦੇ ਵਿੱਚ ਇਹਨਾਂ ਤੇਲਾਂ ਦਾ ਸਹੀ ਇਸਤੇਮਾਲ ਤੇ ਸਹੀ ਕੰਮ।
ਜੀ ਜੀ ਅੱਛਾ, ਇੱਕ ਹੋਰ ਬੜਾ ਅਹਿਮ ਫਿਰ ਸਵਾਲ ਹੈਗਾ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਨੁਸਖਾ ਫਾਰਮੂਲਾ ਅੱਜ ਦੇਣ ਵਾਲੇ ਆ, ਉਹ ਕਿੰਨੇ ਟਾਈਮ ਦੇ ਵਿੱਚ ਆਪਣਾ ਕੰਮ ਹੈਗਾ ਜਿਹੜਾ ਬਾਡੀ ਦੇ ਵਿੱਚ ਜਾਂਦੇ ਸਾਰ ਸ਼ੁਰੂ ਕਰ ਦੇਗਾ?
ਜਿਹੜਾ ਫਾਰਮੂਲਾ ਫਰੂਕੀ ਸਾਹਿਬ ਅੱਜ ਆਪਾਂ ਦੇਣ ਲੱਗੇ ਨਾ, ਇਹ ਸਾਡੀ ਸਟੱਡੀ ਚੋਂ ਨਿਕਲ ਕੇ ਆਇਆ ਹੈ ਕਿ ਜਿੰਨੇ ਵੀ ਇਹ ਫਾਰਮੂਲਾ ਨੂੰ ਸ਼ੁਰੂ ਕਰਨਾ, ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਇੱਕ ਰਿਪੋਰਟ ਕਰਵਾ ਲਵੇ, ਲਿਪਿਡ ਪ੍ਰੋਫਾਈਲ ਰਿਪੋਰਟ ਕਰਵਾ ਕੇ, ਔਰ ਇਸ ਫਾਰਮੂਲੇ ਨੂੰ ਸਿਰਫ ਪੰਦਰਾਂ ਦਿਨ ਵਰਤਣ ਤੋਂ ਬਾਅਦ ਅਗਰ ਉਹ ਰਿਪੋਰਟ ਕਰਵਾਉਂਦਾ ਤੇ ਉਹਦੀ ਰਿਪੋਰਟ ਦੇ ਵਿੱਚ ਤੁਹਾਨੂੰ ਬਹੁਤ ਹੀ ਵੱਡਾ ਅੰਤਰ ਨਜ਼ਰ ਆ ਜਾਏਗਾ ਕਿ ਪਹਿਲਾਂ ਨਾਲੋਂ ਜਿਹੜਾ ਬੈਡ ਕੋਲੇਸਟ੍ਰੋਲ ਵਧਿਆ ਹੋਇਆ ਸੀਗਾ ਉਹ ਕਿੰਨੀ ਤੇਜ਼ੀ ਨਾਲ ਪੰਦਰਾਂ ਦਿਨਾਂ ਦੇ ਵਿੱਚ ਇਸ ਫਾਰਮੂਲੇ ਦੇ ਨਾਲ ਜੋ ਆਪਾਂ ਦੇ ਰਹੇ ਹਾਂ, ਇਸ ਫਾਰਮੂਲੇ ਦੇ ਨਾਲ ਉਹ ਘਟ ਚੁੱਕਿਆ।
ਠੀਕ ਹੈ। ਤੇ ਜਿਨ੍ਹਾਂ ਕੋਲ ਇਹ ਫਾਰਮੂਲਾ, ਕਹਿੰਦੇ ਨੇ ਵੀ ਸਾਡੇ ਤਾਂ ਅਸੀਂ ਟਮਾਟਰ ਖਾ ਖਾ ਕੇ ਟੋਕਰੀਆਂ ਖਾਲੀ ਕਰਤੀਆਂ ਤੇ ਲਸਣ ਖਾ ਖਾ ਕੇ ਆਪਣੇ ਸਾਨੂੰ ਤਾਂ ਕਹਿਣ ਹੀ ਲਸਣ ਲੱਗੇ, ਇੰਨਾ ਲਸਣ ਖਾਧਾ, ਦਾਲਚੀਨੀ ਨਾਲ ਸਾਨੂੰ ਗਰਮੀ ਹੋ ਗਈ, ਨਿੰਬੂ ਅਸੀਂ ਖਾ ਨਹੀਂ ਸਕਦੇ, ਇੰਨਾ ਨਿੰਬੂ ਖਾ ਲੈ ਕੇ ਸਾਡਾ ਗਲਾ ਖਰਾਬ ਹੋ ਜਾਂਦਾ, ਤੇ ਫਿਰ ਉਹਨਾਂ ਵਾਸਤੇ ਕੀ ਮਸਲਾ ਤੁਹਾਡਾ ਹੱਲ ਕਰਕੇ ਰੱਖਦੇ?
ਉਹਦੇ ਵਾਸਤੇ ਸਰ ਆਪਣੇ ਕੋਲ ਜਿਹੜੀ ਇਹ ਕੋਲੇਸਟ੍ਰੋਲ, ਬੈਡ ਕੋਲੇਸਟ੍ਰੋਲ ਨੂੰ ਬੈਲੈਂਸ ਕਰਨ ਵਾਸਤੇ, ਘਟਾਉਣ ਵਾਸਤੇ ਇਹ ਜਿਹੜੀ ਆਪਣੀ ਕਿੱਟ ਹੈ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ, ਇਹ ਰਾਮਬਾਣ ਇਲਾਜ ਹੈ ਉਹਨਾਂ ਪੇਸ਼ੈਂਟਾਂ ਵਾਸਤੇ ਜਿਨ੍ਹਾਂ ਦਾ ਲਗਾਤਾਰ ਜਿਹੜਾ ਕੋਲੇਸਟ੍ਰੋਲ ਉਹ ਵਧਦਾ ਜਾ ਰਿਹਾ। ਉਹਦੇ ਵਾਸਤੇ ਸਿੰਪਲ ਤੁਸੀਂ ਇਸ ਇਲੈਕਟ੍ਰੋ ਹੋਮਿਓਪੈਥੀ ਮੈਡੀਸਿਨ ਜਿਹੜੀ ਹੈ, ਇਹ ਇੱਕ ਫਾਰਮੂਲਾ, ਕਿਉਂਕਿ ਤੁਹਾਨੂੰ ਪਹਿਲਾਂ ਦੱਸ ਚੁੱਕੇ ਕਿ ਰਿਸਰਚ ਦੇ ਵਿੱਚੋਂ ਜਿਹੜੀ ਫਾਰਮੂਲੇਸ਼ਨ ਜਲਦੀ ਕੰਮ ਕਰਨ ਦੀ ਕਰਦੀ ਹੈ, ਉਹੀ ਆਪਾਂ ਦਰਸ਼ਕਾਂ ਤੱਕ ਲੈ ਕੇ ਆਉਂਦੇ ਹਾਂ। ਤਾਂ ਇਹਦੇ 'ਚ ਵੀ ਆਪਾਂ ਇਸੇ ਤਰੀਕੇ ਨਾਲ ਇਹਦੀਆਂ ਅੱਠ ਤੋਂ ਦਸ ਡ੍ਰੌਪਸ ਇਸ ਤਰੀਕੇ ਨਾਲ ਆਪਾਂ ਪਾਣੀ 'ਚ ਪਾ ਕੇ ਇਹਨੂੰ ਆਪਾਂ ਪੀ ਲੈਣਾ, ਔਰ ਇਹ ਉਹ ਦਵਾਈ ਬਣ ਚੁੱਕੀ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਾਰਟ ਅਟੈਕ ਦੀ ਸਮੱਸਿਆ ਤੁਹਾਨੂੰ ਆਉਣ ਵਾਲੀ ਸੀ, ਉਹਦੇ ਤੋਂ ਤੁਹਾਨੂੰ ਪਹਿਲਾਂ ਹੀ ਪ੍ਰੋਟੈਕਟ ਕਰ ਦੇਗੀ, ਪਹਿਲਾਂ ਹੀ ਬਚਾ ਦੇਗੀ। ਔਰ ਸਿੰਪਲ ਤਰੀਕੇ ਨਾਲ ਇਹ ਪਾਣੀ ਹੈ ਔਰ ਇਹਦੇ ਵਿੱਚ ਉਹ ਡ੍ਰੌਪਸ ਪਾਏ ਨੇ, ਉਹਨੂੰ ਸਿੰਪਲ ਤਰੀਕੇ ਨਾਲ ਆਪਾਂ ਪੀ ਸਕਦੇ ਹਾਂ।
ਜੀ ਜੀ। ਤੇ ਫਿਰ ਜਿਹੜਾ ਇਹ ਨੁਸਖਾ ਫਾਰਮੂਲਾ ਕਿਸੇ ਨੇ ਤੁਹਾਡੇ ਕੋਲੋਂ ਲੈਣਾ ਹੋਵੇ, ਤੁਹਾਨੂੰ ਮਿਲਣਾ ਹੋਵੇ, ਇਹ ਨੁਸਖਾ ਫਾਰਮੂਲਾ ਵੀ ਅਸੀਂ ਦੱਸਦੇ ਹਾਂ ਤੁਹਾਨੂੰ, ਜਿਹੜਾ ਨਿੰਬੂ ਵਾਲਾ, ਅਦਰਕ ਵਾਲਾ, ਟਮਾਟਰ ਵਾਲਾ, ਲਸਣ ਵਾਲਾ, ਕਿ ਕਿਵੇਂ ਬਣਨਾ ਹੈ, ਕਿਵੇਂ ਇਨਟੇਕ ਕਰਨਾ ਹੈ। ਜੇਕਰ ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ ਜੀ ਫਿਰ ਰਾਏ ਸਾਹਿਬ?
ਇਹਦੇ ਲਈ ਫਰੂਕੀ ਸਾਹਿਬ, ਸਕਰੀਨ ਤੇ ਚੱਲ ਰਹੇ ਜਿੰਨੇ ਵੀ ਆਪਣੇ ਨੰਬਰ ਨੇ, ਉਹਨਾਂ ਤੇ ਕਾਲ ਕਰਕੇ ਤੁਸੀਂ ਸਾਡੇ ਸਟਾਫ ਨਾਲ ਤੁਸੀਂ ਰਾਬਤਾ ਕਰਕੇ ਆਪਣੀ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ। ਅਪਾਇੰਟਮੈਂਟ ਫਿਕਸ ਕਰਨ ਤੋਂ ਬਾਅਦ ਹੀ ਤੁਸੀਂ ਸਾਨੂੰ ਇਸ ਸਾਡੇ ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜਾ ਆਪਣਾ ਕਲੀਨਿਕ, ਜਿੱਥੇ ਆਪਾਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਓਪੀਡੀ ਦੇ ਵਿੱਚ ਬੈਠੇ ਹੋਏ ਆ, ਤਾਂ ਇੱਥੇ ਆਣ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ, ਆਪਣੀ ਕੋਈ ਵੀ ਸਮੱਸਿਆ ਦਾ ਜਿਹੜਾ ਹੱਲ ਉਹ ਲੈ ਸਕਦੇ ਹੋ।
ਜੀ ਜੀ। ਚਲੋ ਹੁਣ ਆਖਰ ਦੇ ਵਿੱਚ ਸਾਨੂੰ ਇਹ ਨੁਸਖਾ ਫਾਰਮੂਲਾ ਦੱਸ ਦਿਓ ਰਾਏ ਸਾਹਿਬ, ਇਹ ਕਿਵੇਂ ਬਣਨਾ ਹੈ, ਕਿਵੇਂ ਇਨਟੇਕ ਕਰਨਾ ਹੈ ਔਰ ਕਿੰਨੇ ਦਿਨਾਂ ਤੱਕ ਅਸੀਂ ਇਹਨੂੰ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ ਹੈ।
ਇਹਦੇ ਲਈ ਸਭ ਤੋਂ ਪਹਿਲਾਂ ਤਾਂ ਜੀ ਆਪਣੇ ਕੋਲ ਆ ਗਿਆ ਹੈ ਲਸਣ। ਲਸਣ ਦੇ ਬਾਰੇ ਤੁਸੀਂ ਸਮਝਦੇ ਹੀ ਹੋ ਕਿ ਲਸਣ ਇੱਕ ਬਹੁਤ ਹੀ ਵਧੀਆ ਉਹ ਪਦਾਰਥ ਹੈ, ਉਹ ਵਨਸਪਤੀ ਦਾ ਇੱਕ ਸਾਡੇ ਲਈ ਤੋਹਫਾ ਹੈ, ਜਿਹੜਾ ਕਿ ਸਾਡੀ ਬਾਡੀ ਦੇ ਵਿੱਚ ਸਾਡੇ ਬਲੱਡ ਲਈ ਬਲੱਡ ਥਿਨਰ ਦਾ ਕੰਮ ਕਰਦਾ ਹੈ। ਅੱਜ ਅਸੀਂ ਬਹੁਤ ਬਹੁਤ ਇਹ ਚੀਜ਼ ਸਮਝਦੇ ਹਾਂ ਕਿ ਲੋਕ ਖੂਨ ਨੂੰ ਪਤਲਾ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਗੋਲੀਆਂ ਜਾਂ ਤਰ੍ਹਾਂ ਤਰ੍ਹਾਂ ਦੇ ਆਪਣੇ ਫਾਰਮੂਲੇ ਲੈ ਰਹੇ ਨੇ। ਉਹਦੇ ਵਿੱਚੋਂ ਸਭ ਤੋਂ ਸੌਖਾ ਜੋ ਕੁਦਰਤ ਦੇ ਨੇੜੇ ਵਾਲਾ ਜਿਹੜਾ ਫਾਰਮੂਲਾ, ਉਹ ਹੈ ਲਸਣ। ਇਸ ਲਸਣ ਦੇ ਨਾਲ ਅਸੀਂ ਆਪਣੇ ਜਿੰਨਾ ਵੀ ਗਾੜਾ ਬਲੱਡ ਹੋ ਰਿਹਾ, ਟ੍ਰਾਈਗਲਿਸਰਾਈਡ ਵੱਧ ਰਹੇ ਨੇ, ਉਹਨੂੰ ਅਸੀਂ ਪਤਲਾ ਕਰ ਸਕਦੇ ਹਾਂ, ਉਹਨੂੰ ਬੈਲੈਂਸ ਕਰ ਸਕਦੇ ਹਾਂ। ਤਾਂ ਇਹਦੇ ਲਈ ਆਪਣੇ ਕੋਲੇ ਇਹ ਲਸਣ ਹੈ, ਨਾਲ ਦੀ ਨਾਲ ਆਪਣੇ ਕੋਲ ਅਦਰਕ ਹੈ। ਅਦਰਕ ਜਿਹੜਾ ਹੈ ਉਹ ਵੀ ਸਾਡੇ ਜਿਹੜਾ ਹਾਰਟ ਵਾਸਤੇ ਬਹੁਤ ਹੀ ਪ੍ਰੋਟੈਕਟ ਕਰਦਾ ਹੈ ਸਾਡੇ ਹਾਰਟ ਨੂੰ, ਔਰ ਨਾਲ ਦੀ ਨਾਲ ਜਿਹੜਾ ਹੈ ਇਹ ਟਮਾਟਰ ਹੈ, ਟਮਾਟਰ ਬਾਰੇ ਅਕਸਰ ਆਪਾਂ ਸੁਣਿਆ ਹੈ ਕਿ ਜਦੋਂ ਟਮਾਟਰ ਨੂੰ ਆਪਾਂ ਕੱਟਦੇ ਤੇ ਇਹਦੀ ਅੰਦਰਲੀ ਸ਼ੇਪ ਜਿਹੜੀ ਉਹ ਹਾਰਟ ਦੀ ਤਰ੍ਹਾਂ ਬਣੀ ਹੁੰਦੀ ਹੈ। ਮਤਲਬ ਕਹਿਣ ਦਾ ਕਿ ਇਹ ਹਾਰਟ ਫਰੈਂਡਲੀ ਹੈ। ਇਹ ਇਹ ਪ੍ਰੋਡਕਟ ਜਿਹੜਾ ਹੈ ਹਾਰਟ ਫਰੈਂਡਲੀ ਹੈ ਔਰ ਕੁਦਰਤ ਦੀ ਨਿਆਮਤ ਹੈ ਬੜੀ ਤਕੜੀ ਇਹਦੇ ਤੇ, ਔਰ ਇਹਨੂੰ ਵੀ ਆਪਾਂ ਇਸ ਫਾਰਮੂਲੇ ਦੇ ਵਿੱਚ ਇਸਤੇਮਾਲ ਕਰਾਂਗੇ। ਤਾਂ ਇਹਦੇ ਵਾਸਤੇ ਆਪਾਂ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਦੋ ਤੋਂ ਤਿੰਨ ਗਲਾਸ ਆਪਾਂ ਜਿਹੜੇ ਪਾਣੀ ਦੇ ਇਸ ਪੈਨ ਦੇ ਵਿੱਚ ਪਾ ਰਹੇ ਹਾਂ, ਔਰ ਉਸ ਤੋਂ ਬਾਅਦ ਇਹ ਤਿੰਨ ਤੋਂ ਚਾਰ ਕਲੀਆਂ ਲਸਣ ਦੀਆਂ, ਔਰ ਇਹ ਛੋਟਾ ਹੈ ਤਾਂ ਤੁਸੀਂ ਪੂਰਾ ਪਾ ਸਕਦੇ ਹੋ ਟਮਾਟਰ, ਜੇ ਵੱਡਾ ਹੈ ਤਾਂ ਉਹਨੂੰ ਹਾਫ ਕਰਕੇ ਤੁਸੀਂ ਇਹਦੇ ਵਿੱਚ ਪਾ ਲੈਣਾ। ਔਰ ਇੱਕ ਉਂਗਲ ਦੇ ਜਿੰਨੀ, ਆਪਣੇ ਪੋਟੇ ਜਿੰਨੀ ਜਿਹੜੀ ਇੱਕ ਅਦਰਕ ਦੀ ਜਿਹੜੀ ਆ ਉਹ ਕੁਲੀ ਹੈ, ਉਹ ਤੁਸੀਂ ਇਹਦੇ 'ਚ ਥੋੜੀ ਮੈਸ਼ ਕਰਕੇ ਉਹਨੂੰ ਪਾ ਸਕਦੇ ਹੋ। ਔਰ ਪਾ ਕੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਫਾਰਮੂਲਾ ਆਪਣਾ ਤਿਆਰ ਹੋ ਰਿਹਾ ਹੈ, ਔਰ ਜਿਵੇਂ ਹੀ ਦੋ ਗਲਾਸ ਭਾਫ ਬਣ ਕੇ ਉੱਡੇਗਾ ਔਰ ਲਾਸਟ ਤੇ ਅੱਧਾ ਗਲਾਸ ਬਚੇਗਾ, ਤਿੰਨ ਦੇ ਵਿੱਚੋਂ ਇੱਕ ਨਹੀਂ, ਤੁਸੀਂ ਅੱਧਾ ਹੀ ਬਚਾਣਾ ਹੈ। ਅੱਧਾ ਕੱਪ ਜਿਹੜਾ ਹੈ ਉਹਨੂੰ ਬਚਾਉਣ ਤੋਂ ਬਾਅਦ ਉਹ ਤੁਹਾਡਾ ਇੱਕ ਉਹ ਸੂਪ ਬਣ ਜਾਏਗਾ ਫਰੂਕੀ ਸਾਹਿਬ, ਜਿਹੜਾ ਤੁਹਾਡੇ ਬੈਡ ਕੋਲੇਸਟ੍ਰੋਲ ਨੂੰ ਖਤਮ ਕਰਕੇ ਗੁੱਡ ਕੋਲੇਸਟ੍ਰੋਲ ਨੂੰ ਇਨਹਾਂਸ ਕਰੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਰਟ ਅਟੈਕ ਤੋਂ ਤੁਹਾਨੂੰ ਬਚਾ ਸਕਦਾ। ਔਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ
ਨੁਸਖਾ ਫਾਰਮੂਲਾ ਲਗਭਗ ਤਿਆਰ ਬਰ ਤਿਆਰ ਹੋ ਗਿਆ ਹੈ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਤੇ ਲਾਲ ਰੰਗ ਫੜ ਗਿਆ ਜੀ ਇਹ ਤਾਂ।
ਜੀ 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 ਇਹ ਜਿੰਨਾ ਵੀ ਅਸਰ ਸੀਗਾ ਇਹਦਾ, ਜਿਹੜਾ ਫਾਰਮੂਲਾ ਆਪਾਂ ਇਹਦੇ ਚ ਪਾਇਆ, ਉਹ ਸਾਰੇ ਦਾ ਸਾਰਾ ਅਸਰ ਇਹਦੇ ਇਸ ਪਾਣੀ ਦੇ ਵਿੱਚ ਆ ਚੁੱਕਿਆ, ਔਰ ਇਸੇ ਅਸਰ ਨੇ ਹੀ ਸਾਡੀ ਬਾਡੀ ਦੇ ਉੱਪਰ ਜਿਹੜਾ ਉਹ ਵਰਕ ਕਰਨਾ ਹੈ। ਤੁਸੀਂ ਦੇਖ ਰਹੇ ਹੋ ਕਿ ਪਾਣੀ ਆਪਣਾ ਰੰਗ ਚੇਂਜ ਕਰ ਚੁੱਕਿਆ। ਤੁਸੀਂ ਇੰਨਾ ਅੱਧਾ ਕੱਪ ਜਿਹੜਾ ਇਹ ਲੈ ਲੈਣਾ, ਔਰ ਇਸ ਤੋਂ ਬਾਅਦ ਆਪਾਂ ਦਾਲਚੀਨੀ ਦੀ ਗੱਲ ਕੀਤੀ ਸੀ, ਹੁਣ ਇਹ ਥੋੜਾ ਜਿਹਾ ਠੰਡਾ ਹੋ ਚੁੱਕਿਆ, ਤਾਂ ਠੰਡਾ ਹੋਣ ਤੋਂ ਬਾਅਦ ਇਹਦੇ ਵਿੱਚ ਸਿਰਫ ਤੇ ਸਿਰਫ ਇੱਕ ਚੁਟਕੀ ਤੁਸੀਂ ਇਸ ਤਰੀਕੇ ਨਾਲ ਦਾਲਚੀਨੀ ਦੀ ਐਡ ਕਰਨੀ ਹੈ। ਔਰ ਇਸ ਤੋਂ ਬਾਅਦ ਦਾਲਚੀਨੀ ਤੋਂ ਬਾਅਦ ਤੁਸੀਂ ਜਿਹੜਾ ਅੱਧਾ ਨਿੰਬੂ ਹੈ, ਤੁਸੀਂ ਇਹਦੇ ਵਿੱਚ ਇਸ ਤਰੀਕੇ ਨਾਲ ਨਿਚੋੜ ਲੈਣਾ। ਔਰ ਸਰ ਹੁਣ ਇਹ ਫਾਰਮੂਲਾ ਪ੍ਰੋਪਰ ਤਰੀਕੇ ਨਾਲ ਤਿਆਰ ਬਰ ਤਿਆਰ ਹੈ, ਜਿਹੜਾ ਤੁਹਾਡੇ ਹਰ ਤਰ੍ਹਾਂ ਦਾ ਜਿਹੜਾ ਬੈਡ ਕੋਲੇਸਟ੍ਰੋਲ ਹੈ ਉਹਨੂੰ ਘਟਾਏਗਾ ਔਰ ਤੁਹਾਨੂੰ ਇੱਕ ਨਵਾਂ ਜੀਵਨ ਦੇਗਾ।
ਮਤਲਬ ਇਹ ਕੁੱਲ ਮਿਲਾ ਕੇ ਹੁਣ ਖੂਨ ਗਾੜੇ ਦੀ ਮੈਡੀਸਨ ਬਣ
ਮੈਡੀਸਨ ਬਣ ਚੁੱਕੀ ਹੈ, ਉਹ ਦਵਾਈ ਬਣ ਚੁੱਕੀ ਹੈ, ਜਿਹੜੇ ਜਿਹੜਾ ਕਿ ਇਹ ਚੀਜ਼ਾਂ ਸਾਰੀਆਂ ਰਸੋਈ 'ਚ ਪਈਆਂ ਨੇ, ਆਪਣੇ ਘਰਾਂ 'ਚ ਪਈਆਂ ਨੇ। ਇਹਨੂੰ ਤੁਸੀਂ ਘਰੇ ਹੀ ਆਪਣੇ ਇਸਤੇਮਾਲ ਕਰਕੇ ਆਪਣੇ ਖੂਨ ਨੂੰ ਘਰੇ ਬੈਠੇ ਹੀ ਪਤਲਾ ਕਰ ਸਕਦੇ ਹੋ। ਜਿਵੇਂ ਤੁਸੀਂ ਇਹਨੂੰ ਲੈਣਾ ਸ਼ੁਰੂ ਕਰਦੇ ਹੋ, ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਦਾ। ਉਸ ਤੋਂ ਬਾਅਦ ਤੁਸੀਂ ਆਪਣੇ ਡਾਕਟਰ ਦੀ ਸਲਾਹ ਨਾਲ, ਅਗਰ ਤੁਸੀਂ ਕੋਈ ਮੈਡੀਸਿਨ ਖੂਨ ਪਤਲੇ ਦੀ ਲੈ ਰਹੇ ਹੋ, ਕੋਲੇਸਟ੍ਰੋਲ ਦੀ ਲੈ ਰਹੇ ਹੋ, ਤਾਂ ਅਗਰ ਤੁਸੀਂ ਰਿਪੋਰਟ ਕਰਵਾਉਂਦੇ ਹੋ ਤੁਹਾਡਾ ਨਾਰਮਲ ਆਉਂਦਾ, ਤਾਂ ਆਪਣੇ ਡਾਕਟਰ ਦੀ ਸਲਾਹ ਨਾਲ ਉਹਨੂੰ ਹੌਲੀ ਹੌਲੀ ਕਰਕੇ ਟੈਬਲੇਟਸ ਨੂੰ ਘਟਾ ਕੇ ਬੰਦ ਵੀ ਕਰ ਸਕਦੇ ਹੋ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਗੁਰਿੰਦਰ ਸਿੰਘ ਰਾਏ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਲਸਣ, ਅਦਰਕ ਔਰ ਟਮਾਟਰ ਔਰ ਨਿੰਬੂ ਦੀ ਸਹਾਇਤਾ ਦੇ ਨਾਲ ਆਪਣੇ ਖੂਨ ਗਾੜੇ ਨੂੰ ਨਾਰਮਲ ਕਰ ਸਕਦੇ ਹਾਂ। ਉਹਦੇ ਵਿੱਚੋਂ ਐਲ ਡੀ ਐਲ ਯਾਨੀ ਕਿ ਬੈਡ ਕੋਲੇਸਟ੍ਰੋਲ ਹੈਗਾ ਜਿਹੜਾ ਅਸੀਂ ਉਹ ਘਟਾ ਸਕਦੇ ਹਾਂ ਔਰ ਚੰਗਾ ਕੋਲੇਸਟ੍ਰੋਲ ਹੈਗਾ ਉਹਦੀ ਮਾਤਰਾ ਨੂੰ ਅਸੀਂ ਵਧਾ ਸਕਦੇ ਹਾਂ, ਤਾਂ ਕਿ ਅਸੀਂ ਹਾਰਟ ਅਟੈਕ ਤੋਂ, ਲੱਤਾਂ ਪੈਰਾਂ ਸੁੰਨ ਹੋਣ ਤੋਂ, ਚੈਸਟ ਦੇ ਵਿੱਚ ਕੰਜੈਸ਼ਨ ਯਾਨੀ ਕਿ ਦਰਦ ਹੋਣ ਤੋਂ ਆਪਣਾ ਬਚਾਅ ਜਿਹੜਾ ਉਹ ਅਸੀਂ ਕਰ ਸਕੀਏ। ਉਮੀਦ ਕਰਦਾ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।